ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਤੋਂ ਕਵਰ ਕਰਾਂਗੇ ਜੀ। ਲੋਕਲ ਤੁਹਾਨੂੰ ਅੱਜ ਬੈਠ ਦਿਖਾ ਦਿਆਂ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ। 18-19 ਕਿਲੋ ਦੁੱਧ ਰੈਡੀ ਵਾਲੀ ਆ, ਬੱਚਾ ਸਪੈਰ ਆ, ਚੰਗੀ ਬੱਚੀ ਹੈ। ਕਿਹੜਾ ਸੂਆ ਸੂਈ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਉਹ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
75890 ਜੀ, 68890।
68890। ਪਿੰਡ ਆਪਣਾ ਜੀ?
ਹਾਂਜੀ ਹਾਂਜੀ। ਪਿੰਡ ਆਪਣਾ ਬੱਲੋ ਹੈ ਜੀ, ਸ਼ਹਿਰ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਤਹਿਸੀਲ ਮੌੜ ਜੀ। ਹਾਂਜੀ, ਰਾਮਪੁਰਾ ਮੰਡੀ।
ਓਕੇ, ਤੇ ਨੇੜੇ ਆਪਾਂ ਨੂੰ ਤਪਾ ਮੰਡੀ ਤੇ ਰਾਮਪੁਰਾ ਹਨਾ?
ਹਾਂਜੀ
ਓਕੇ, ਤੇ ਬਾਈ ਜਿਹੜੀ ਅੱਜ ਆਪਾਂ ਬੈੜ ਬਕਾਊ ਕੀਤੀ ਆ, ਕਿੰਨੇ ਦਿਨਾਂ ਦੀ ਸੂਈ ਵੀ ਤੇ ਕਿਹੜਾ ਸੂਆ ਇਹ?
ਹਾਂਜੀ ਹਾਂਜੀ। ਬਾਈ ਜੀ ਇਹਨੂੰ ਅੱਜ ਸੂਈ ਨੂੰ 12-13 ਦਿਨ ਹੋ ਗਏ। ਹਾਂ, ਤੇ ਪਹਿਲਣ ਸੂਏ ਵਹਿੜ ਸੂਈ ਹੈ ਬਾਈ।
12 ਤੋਂ 13 ਦਿਨ ਹੋ ਗਏ। ਪਹਿਲੇ ਸੂਏ ਤੇ ਦੰਦਾਂ 'ਚ ਕਿਵੇਂ ਹੋਊ?
ਦੰਦਾਂ 'ਚ ਹਮੇਸ਼ਾ ਚੌਗੀ ਹੋਣ ਵਾਲੀ ਹੋਊ ਬਾਈ।
ਚੌਗੀ। ਤੇ ਦੁੱਧ ਬਾਈ ਹੁਣ ਤਾਂ
ਹਾਂਜੀ, ਦੁੱਧ ਇਸ ਵਕਤ ਬਾਈ 18-19 ਲੀਟਰ ਜਮਾ ਤਿਆਰ ਆ, ਡੱਬੇ ਮਾਰ ਮਾਰ ਦੇ ਦਾਂਗੇ, ਬੰਦਾ ਘਰੇ ਆ ਕੇ ਚੋ ਕੇ ਲੈ ਜੇ ਬਾਈ।
ਓਕੇ, ਆਪਾਂ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਜੀ 2 ਵਜੇ, ਠੀਕ ਆ।
ਹਾਂਜੀ ਹਾਂਜੀ
ਤੇ 14 ਤਰੀਕ ਆ ਜੀ, ਸੌਰੀ 13, ਤੇ 12ਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਬਾਕੀ ਦੀ ਗੱਲ ਕੱਦ ਕਾਠ ਤੇ ਬਰੀਡ ਬਰੂਡ ਬਹੁਤ ਜ਼ਿਆਦਾ ਫੇਸ ਦਿਖਾਇਓ ਮਾੜਾ।
ਹਾਂਜੀ ਹਾਂਜੀ ਹਾਂਜੀ। ABS ਦੀ ਆਈ ਹੈ ਰਮਾਡਾ ਸੀਮਨ ਦੀ।
ਓਕੇ, ਰਮਾਡਾ ਸੀਮਨ ਦੀ ਆਪ ਆ।
ਹਾਂਜੀ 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 ਹਾਂਜੀ।
ਦੇਖੋ ਜੀ, ਫੇਸ ਕਰੋ ਚੈੱਕ। ਤੇ ਦੰਦਾਂ 'ਚ ਕਿਵੇਂ ਬਾਈ ਇਹ ਚਾਰ ਦੰਦ?
ਹਾਂ, ਚਾਰ ਦੰਦ, ਇੱਕ ਮਿੰਟ ਚੈੱਕ ਵੀ ਕਰ ਲੈਣੇ।
ਹੀਲ ਸਾਊ ਆ ਜੀ, ਕਰ ਲਓ ਮਾੜਾ ਚੈੱਕ।
ਹਾਂਜੀ, ਦੰਦਾਂ 'ਚ ਚਾਰ ਦੰਦ।
ਚਾਰ ਦੰਦ ਖੋਲੋ ਜੀ, ਇਹਦਾ ਤੋਰਾ ਕਰਾ ਦਈਏ ਚੈੱਕ।
ਹਾਂਜੀ ਹਾਂਜੀ।
ਚੰਗੀ ਸਾਫ ਸੁਥਰੀ ਅੱਜ ਤੁਹਾਨੂੰ ਬੱਚੀ ਕਵਰ ਕਰਕੇ ਦਿੱਤੀ ਆ। ਤੇ ਬੱਚਾ ਬਾਈ ਫਿਰ ਸੂਣ ਸਾਰ ਐਕਸਪਾਇਰ ਹੋ ਗਿਆ ਸੀਗਾ?
ਹਾਂ, ਬੱਚਾ ਸੂਣ ਸਾਰੇ ਐਕਸਪਾਇਰ ਹੋ ਗਿਆ ਸੀ ਬਾਈ, ਤੀਜੇ ਕੁ ਦਿਨ ਗਾਂ ਨੇ ਅੰਦਰ ਪੈਰ ਪੂਰ ਰੱਖਤਾ।
ਓਕੇ ਜੀ, ਓਕੇ।
ਹਾਂਜੀ ਹਾਂਜੀ। ਬੱਸੀ ਸੀ ਬਾਈ ਪੂਰੀ ਸਿਰੇ ਦੀ, ਸੈਕਸਰ ਜੂਸ ਸੀਮਨ ਦੀ।
ਬੱਚੀ ਸਿਰੇ ਦੀ ਮਗਰ ਸੀਗੀ ਜੀ। ਤੇ ਆਹ ਦੇਖੋ ਜੀ, ਕੰਨ ਤੋਂ ਫੜ ਕੇ ਤੋਰ ਲਈ, ਫਿਰ ਬੜੀ ਸੀਲ ਆ ਨਾ।
ਹਾਂ, ਕੰਨ ਤੋਂ ਬਾਹਲੀ ਸੀਲ ਹੈ ਬਾਈ ਉਹ ਤਾਂ।
ਆਹ ਦੇਖੋ ਜੀ, ਕਿਉਂਕਿ ਸੰਗਲ ਬਾਈ ਦਾ ਪੱਕਾ ਹੀ ਕੀਤਾ ਵਾ ਉੱਥੇ। ਛੱਡ ਦਿਓ ਬਸ, ਇੱਧਰ ਨੂੰ ਜਾਣ, ਛੱਡ ਦੇ, ਛੱਡ ਦੇ।
ਹਾਂਜੀ
ਆਹ ਦੇਖੋ ਜੀ, ਚੰਗੇ ਕੱਦ ਕਾਠ ਤੇ ਚੰਗੀ ਬੇਲ ਦੇ ਵਿੱਚ ਆਪਾਂ ਤੁਹਾਨੂੰ ਬੱਚੀ ਦਿਖਾ ਰਹੇ ਹਾਂ। ਚੰਗੀ ਬਾਈ ਦੀ ਸ਼ੌਂਕ ਨਾਲ ਪਾਲੀ ਵੀ ਆ, ਕਿਉਂਕਿ ਹੁਣ ਪਸ਼ੂ ਬਾਈ ਕੋਲੇ ਕਾਫੀ ਆ ਤੇ ਤਾਂ ਹੀ ਵਿਕਾਊ ਕੀਤੀ ਵੀ ਆ।
ਹਾਂਜੀ ਹਾਂਜੀ।
ਫੇਸ ਦੀ ਕੁਆਲਿਟੀ ਦੇਖੋ ਜੀ, ਹੱਕ ਦਿਓ ਵੀਰੇ ਇੱਧਰ ਨੂੰ। ਆਹ ਦੇਖੋ ਜੀ। ਤੇ ਤੋਹਫਾ ਹੀ ਆ ਗਿਆ ਨਾ ਵੀਰੇ ਯਾਰ,
ਹਾਂ, ਤੋਹਫਾ ਬਾਈ ਇਹਦਾ ਜਮਾਨੇ ਕੀ ਨਹੀਂ ਆ, ਬਸ ਬਸ ਥੋੜੀ ਇੱਥੇ ਪੈਸੇ ਪੂਸੇ ਦੇ।
ਨਗੀਨਾ ਹੀ ਆ। ਤੇ ਲੇਵੇ ਲੂਵੇ ਦੀ ਫਿਟਿੰਗ ਬੜੀ ਚੰਗੀ, ਮੂੰਹੋਂ ਚਾਰ ਦੰਦ ਆ ਜੀ।
ਹਾਂਜੀ ਹਾਂਜੀ।
ਤੇ ਸਾਫ ਸੁਥਰੀ ਆ ਨਾ, ਆਪਾਂ ਛੱਡਤੀ ਆ ਜਮਾ, ਤੋਰਾ ਕਰਾਤਾ ਚੈੱਕ।
ਹਾਂ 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 ਬਾਈ।
ਤੇ ਦੁੱਧ ਬਾਈ ਜਿਹੜਾ ਆਪਾਂ ਕਿਹਾ ਇੰਨਾ ਮਿਣ ਕੇ ਦੇ ਦੇਂਗੇ।
ਹਾਂ, ਡੱਬੇ ਮਾਰ ਮੈਂ ਦੇਵਾਂਗੇ ਬਾਈ, ਆਪਾਂ ਕਿਹੜਾ ਕੋਈ ਝੂਠ ਝੂਠ।
ਤੇ ਚਬਾਈ ਚੂਈ ਇੱਕ ਨੰਬਰ ਹਨਾ।
ਚਬਾਈ ਚੂਈ ਤਾਂ ਬਾਈ ਮੈਂ ਤੈਨੂੰ ਦੱਸ,
ਆ ਦੇਖੋ ਵੀਰੋ, ਧਾਰਾਂ ਧੂਰਾਂ ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂ ਇਹੋ ਜਿਹਾ ਤਾਂ ਹਨਾ।
ਸੀਲ ਵਾਲੀ ਆ ਬਾਈ ਬੱਸੀ ਯਾਰ।
ਸੀਲ ਫੁੱਲ, ਧਾਰਾਂ ਧੂਰਾਂ ਦੀ ਇੱਕ ਨੰਬਰ, ਤੇ ਮੂਹਰਲਿਆਂ ਚੋਂ ਮਾਰ ਦੇ ਬਾਈ। ਤੇ ਬਾਈ ਦਾ ਕਹਿਣਾ ਆਪਾਂ ਦੁਪਹਿਰੇ ਵੀਡੀਓ ਬਣਾ ਰਹੇ ਆ, ਲੇਵੇ ਜੱਜਮੈਂਟ ਉਸ ਹਿਸਾਬ ਨਾਲ ਕਰਿਓ।
ਬਾਈ ਚੋਣੀ ਵੀ ਆਪਣਾ 6-7 ਵਜੇ, ਆਪਣਾ ਕਿਹੜਾ ਕੋਈ ਵਪਾਰਾਂ ਵਾਲਾ ਕੰਮ ਆ ਵੀ 2-2 ਵਜੇ ਰਾਤ ਨੂੰ ਚੋ ਕੇ ਰੱਖਦੀਆਂ।
ਓਕੇ, ਉਹਨਾਂ ਦਾ ਲਾ ਤੇ ਖੋਲੀ ਵੀਰੇ ਨਿਆਣਾ ਇਹਦਾ।
ਹਾਂਜੀ ਹਾਂਜੀ।
ਤੇ ਸੀਲ ਸਾਊ ਬੜੀ ਆ ਯਾਰ ਹਨਾ।
ਲੈ ਬਾਈ, ਊਂ ਕਿਵੇਂ ਮਰਜ਼ੀ ਹੱਥ ਫੇਰੀ ਚੱਲ ਯਾਰ, ਬੜੀ ਠੰਡੀ ਬੱਸੀ।
ਕੋਈ ਚੱਕਰ ਨਹੀਂ। ਤੇ ਬਾਈ ਪੈਸੇ ਫਿਰ ਕਿੰਨੇ ਆ ਇਹਦੇ?
ਪੈਸੇ ਬਾਈ ਦੇਣ ਲੈਣ ਨੂੰ ਤਾਂ ਕੋਈ ਕੁਛ ਹੀ ਮੰਗੀ ਜਾਵੇ, ਆਪਾਂ ਯਾਰ 65,000 ਰੁਪਏ ਦੀ ਬੱਸੀ ਦੇ ਦਾਂਗੇ ਵੱਡੇ ਭਾਈ।
ਤੇ ਸੂਈ ਵੀ ਦੀ ਬਾਈ ਕਹਿੰਦਾ ਭਾਵੇਂ ਤੁਸੀਂ ਹੱਥ ਪਵਾ ਕੇ ਦੇਖ ਲਓ, ਗਾਰੰਟੀ ਆ, ਗਾਰੰਟੀ ਆ।
ਹਾਂ, ਉਹ ਚੈੱਕ ਕਰ ਲਿਓ ਬਾਈ, ਉਹ ਤਾਂ ਆਪਣੀ ਗਾਰੰਟੀ ਆ। ਹਾਂ, ਯਕੀਨ ਨਾਲ ਚੀਜ਼ ਵੀ।
ਤੇ 65,000 ਦੇ ਵਿੱਚ ਬੱਚੀ ਬਥੇਰੇ ਪੈਸਿਆਂ ਦੀ ਹੈ ਜੀ, ਤੁਹਾਨੂੰ ਜਮਾ ਬਾਈ ਨੇ ਜਾਇਜ਼ ਰੇਟ ਮੰਗਿਆ ਵੇਚਣ ਵਾਲਾ।
ਹਾਂਜੀ, ਵੇਚਣ ਵਾਲਾ ਜੀ,
ਦੁੱਧ ਬਾਈ ਦਾ ਕਹਿਣਾ ਤੁਸੀਂ 6 ਤੋਂ 6 ਆ ਕੇ ਟਾਈਮ ਤੇ ਮਿਣ ਕੇ ਲਿਜਾ ਸਕਦੇ ਹੋ ਦੋਨੇ ਟਾਈਮ।
ਤੇ ਚੋ ਸਕਦੇ ਬਾਈ। ਹਾਂਜੀ ਹਾਂਜੀ, ਟਾਈਮ ਤੋਂ ਟਾਈਮ
19 ਵੀ ਛੱਡ 18 ਬਾਈ ਕਹਿੰਦਾ ਮਿਣ ਕੇ ਦੇ ਦਿਆਂਗੇ।
ਮਿਣ ਕੇ ਦੇ ਦਾਂਗੇ ਵੱਡੇ ਭਾਈ।
65,000 ਦੇ ਵਿੱਚ ਇਹੋ ਜਿਹੀ ਬੱਚੀ ਮਿਲਦੀ ਨਹੀਂ, ਚੰਗੀ ਬੱਚੀ ਤੁਹਾਨੂੰ ਕਵਰ ਕਰਕੇ। ਤੇ ਇੱਕੋ ਹੀ ਬਾਈਆਂ ਕੋਲੇ ਬਕਾਊ ਆ ਤੇ ਇੱਕ ਘਰੇ ਰੱਖੀ ਵੀ ਆ। ਠੀਕ ਆ ਜੀ, ਕਰ ਲਿਓ ਬਾਈ ਨਾਲ ਸੰਪਰਕ ਪਿੰਡ ਵੱਲੋਂ।
ਹਾਂਜੀ,
ਤੇ ਨੰਬਰ ਬਾਈ ਫੇਰ ਬੋਲੀ,
75890 68890।
ਕਰ ਲਿਓ ਵੀ ਸੰਪਰਕ।
ਹਾਂਜੀ।
ਧੰਨਵਾਦ।